ਆ ਰਹੀ ਹੈ ਮਹਿੰਦੀ, ਸਿੱਧਾ ਹੱਥ ਕਰਕੇ ਦਿਖਾਇਓ ਮਾੜਾ ਜਿਹਾ। ਵਾਹ ਵਾਹ ਜੀ, ਕੱਲ ਕੀ ਸਾਵਾ ਸਾਵਾ ਪੈਣਾ,
ਥੋੜੀ ਬਣ ਲੈਣ ਦਵੋ ਨਾ।
ਸਾਵਾ ਪੈਣਾ। ਤੇ ਉਰਵਸ਼ੀ ਮਹਿੰਦੀ ਲਗਾ ਰਹੀ ਹੈ। ਕੱਲ ਉਰਵਸ਼ੀ ਪਾਊਗੀ ਸਾੜੀ ਤੇ ਹੁਣ ਸਾਡੀ ਵੀ ਵਾਰੀ ਆਊਗੀ, ਅਸੀਂ ਵੀ ਲਵਾਵਾਂਗੇ ਮਹਿੰਦੀ। ਬਿਊਟੀ ਤੇ ਲਗਵਾਏਗੀ ਮਹਿੰਦੀ? ਬਾਣੀ ਦੀਦੀ?
ਨਹੀਂ, ਮੈਂ ਨਹੀਂ।
ਕਾ ਤੋਂ?
ਹਾਲੇ ਨਹੀਂ।
ਹਾਲੇ ਹੋਰ ਕਦੋਂ? ਅੱਛਾ।
ਜਿੱਦਾਂ ਇਹਨਾਂ ਨੇ ਮੁੰਡੇ ਨਾਲ।
ਆਂਟੀ, ਆਂਟੀ, ਉਹ ਕੀ ਕਿਹਾ ਸੀਗਾ ਉਹੀ?
ਉਹੀ ਬਾਅਦ ਚ।
ਮੈਨੂੰ ਯਾਦ ਰਹੂਗਾ ਫਿਰ ਚ
ਦੱਸੂਗੀ ਬਾਅਦ ਚ।
ਆਂਟੀ ਨੇ ਬੜੀ ਘੈਂਟ ਗੱਲ ਕਹੀ ਸੀ।
ਮੈਨੂੰ ਸਟ੍ਰੈਸ ਵਾਲੀ ਟੀ ਦੇ ਦੋ।
ਕਿਹੜੀ?
ਜੜੀ ਹੋਆ।
ਉਰਵਸ਼ੀ, ਦਿਖਾ ਕੀ?
ਜੜੀ ਹੋਆ।
ਓਏ ਬਦਤਮੀਜ਼ਾ, ਵਲੌਗ ਚ ਪਾਣੀ।
ਉਹ ਕੀ ਹੁੰਦੀ? ਸਾਨੂੰ ਪਤਾ ਹੀ ਨਹੀਂ ਹੈ ਕੀ ਉਹ।
ਕੱਟ ਦੋ ਫਿਰ, ਕੱਟ ਦੋ ਇਹਦਾ।
ਸਾਨੂੰ ਪਤਾ ਹੀ ਨਹੀਂ ਕੀ ਆ, ਸਾਨੂੰ ਪਤਾ ਹੀ ਨਹੀਂ ਕੀ ਆ, ਸਾਨੂੰ ਕੀ ਪਤਾ।
ਉਹ ਮੰਮੀ ਸਾਡੀ ਵੀਡੀਓ ਬਣਾਉਂਦੇ ਹੋਏ।
ਰਮਨ।
ਕਿੱਥੇ ਦੋ ਉਹਦਾ ਚਾਰਜਰ ਲੱਗ ਜਾਏਗਾ ਜਿਹੜਾ ਪੱਪੇ ਤੇ।
ਮੇਰਾ ਆਪ ਦਾ ਪਿਆ ਚਾਰਜਰ ਇੱਥੇ ਲੱਭ ਨਹੀਂ ਰਿਹਾ।
ਮੈਂ ਤਾਂ ਹੀ ਕਹਿੰਦੀ ਦੀਦੀ ਨੂੰ ਕਹਿ ਦੋ ਇੱਕ ਦੇ ਦੇਣ ਤੇ ਇੱਕ
ਉਹ ਵਾਲਾ ਕੋਠੇ ਆ।
ਵਿਆਹ ਤੇ ਲਾਈ ਸੀ ਤੁਸੀਂ ਦੀਦੀ ਮਹਿੰਦੀ? ਨਹੀਂ ਲਾਈ ਸੀ?
ਸਾਲ ਦਾ ਥੋੜੇ ਦਿਨ।
ਸਾਲ ਬਾਅਦ ਲਾਉਣੀ ਸੀ।
ਇਹਦੇ ਵਿਆਹ ਤੇ ਤਾਂ ਥੋੜੇ ਦਿਨ।
ਸਾਲ ਤਾਂ ਹੋ ਗਿਆ।
ਨਹੀਂ, ਹਾਲੇ ਹੋਣਾ। ਇਹਦੇ ਵਿਆਹ ਤੇ ਤੇ ਕੋਲ ਮਹੀਨਾ ਹੀ ਹਾਲੇ ਹੋਇਆ ਸੀ, ਸਵਾ ਮਹੀਨਾ ਕਿ ਮਹੀਨਾ ਹੀ ਹਨਾ।
ਪਿਛਲੇ ਪਾਸੇ ਲਾ। ਉਰਵਸ਼ੀ ਨੂੰ ਲੈਣ ਆਏ ਆ, ਸ਼ਗਨ ਲੈ ਕੇ ਜਾਣਗੇ ਦੁਬਾਰਾ।
ਮੇਰਾ ਹੀ
ਸੁਨੇਹਾ ਲਾਉਣ ਆਈ ਹੈ ਦੀਦੀ ਸਾਡੇ ਅੱਜ।
ਅੰਸ਼ੂ ਬੁਲਾ ਯਾਰ।
ਸਵੇਰੇ ਕਿਹੜੀ ਡਰੈਸ?
ਹੁਣ ਇਹ ਤੋਂ ਬਾਅਦ ਲਾਊਗੀ ਉਰਵਸ਼ੀ ਦੀ ਮੰਮੀ।
ਨੀਲਾ ਫਰਾਕ।
ਸੋਹਣਾ ਨਹੀਂ ਹੈ? ਬਾਣੀ ਲਾਉਣੀ ਨਹੀਂ? ਕਿਉਂ?
ਇਹਨੂੰ ਇੱਕ ਉਹ ਫੜਾ ਦੋ ਇਹ ਦੇ ਜਾਂ ਭੈਣ ਨੇ।
ਰਾਤ ਦੇ 1:30 ਵੱਜ ਚੁੱਕੇ ਨੇ, 1:45, ਤੇ ਇੱਧਰ ਪਿਆਰ ਜਤਾਇਆ ਜਾ ਰਿਹਾ ਹੈ। ਇੱਧਰ ਬਿਊਟੀ ਦਾ ਮਨ ਲੱਗ ਗਿਆ, ਇੱਧਰ ਜੀ ਲੱਗ ਗਿਆ ਬਿਊਟੀ ਦਾ।
ਰਹਿਣ ਦੀ ਗੱਲ ਹੋ ਰਹੀ ਆ।
ਵੀ ਕਹਿੰਦੀ ਰਹੂੰਗੀ ਫੇਰ ਮੈਂ ਤੇ
ਮੰਮੀ ਦੇ ਪਾਸਪੋਰਟ ਦਾ ਪੰਗਾ ਪਿਆ।
ਜਾਣ ਤੇ ਨੂੰ ਕੱਲੀ ਨੂੰ ਅੰਗੂਠਾ ਲਾ।
ਨਾ, ਮੈਂ ਤਾਂ ਜਾਊਂਗੀ ਘਰ।
ਇਹਨਾਂ ਦੀ ਵੀ ਇੱਕ ਦੋ ਦਿਨ ਦੀ ਤਰੀਕ ਪਾ।
ਫੇਰ
ਤੂੰ ਰਹਿ ਲੈ ਫਿਰ, ਤੂੰ ਬਾਅਦ ਚ ਆਦਮੀ ਕੈਬ ਕਰਾ ਕੇ।
ਨਹੀਂ, ਫਿਰ ਆਏ।
ਬਿਊਟੀ ਦਾ ਇੱਥੇ ਲੱਗ ਗਿਆ ਮਨ ਤੇ ਕਹਿੰਦੀ ਮੈਂ ਰਹਿਣਾ ਇੱਥੇ, ਤੇ ਮੈਂ ਕਿਹਾ ਰਹਿ ਲਓ ਜੀ।
ਅਗਲੀ ਵਾਰ ਆਵਾਂਗੇ ਹੁਣ।
ਤੇ ਇੱਧਰ ਸਾਵਧਾਨ ਰਹੋ, ਵੀਡੀਓ ਇੱਧਰ ਵੀ ਆਊਗੀ ਹੁਣ ਘੁੰਮ ਕੇ।
ਆ ਗਿਆ ਸੈਟਅਪ, ਨਿਊ ਆਈਫੋਨ ਉਰਵਸ਼ੀ ਖੋਸਲਾ।
ਆਏ ਆਏ,
ਫੋਨ ਚਲਾਈ ਜਾਂਦੇ ਨਵਾਂ।
ਨਵਾਂ ਚਲਾ ਰਹੇ ਨੇ,
ਮੇਰਾ ਬੁਗਲੇ ਦਾ ਦਿਲ ਲੱਗ ਗਿਆ ਵਾ ਤੇ।
ਚਲਾ ਲਓ। ਮੈਨੂੰ ਦੱਸਦਾ ਰਸਤਾ ਵੀ ਇੱਧਰ ਆ, ਇੱਧਰ ਨੂੰ ਆ ਜਾ, ਚੱਲ ਆ ਜਾ, ਚੱਲ ਚੱਲ। ਇੱਧਰ ਫਰਿੱਜ 'ਚ ਨਹੀਂ ਵੜਨਾ, ਇੱਥੇ ਆ ਜਾ, ਆ ਜਾ ਫਿਰ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ ਕਪਤਾਨ, ਆ ਜਾ। ਮੀਂਹ ਪਿਆ ਹੋਇਆ, ਸੋ ਬੜਾ ਸੋਹਣਾ ਮੌਸਮ ਹੈ ਸਵੇਰ ਦਾ। ਗੱਡੀਆਂ, ਆਹ ਸਾਡੀ ਗੱਡੀ ਖੜੀ ਨੀਚੇ, ਤੇ ਠੰਡਾ ਮੌਸਮ ਸਵੇਰ ਦਾ, ਹਰਿਆਲੀ। ਕਪਤਾਨ ਵੀ ਨਜ਼ਾਰੇ ਲੈ ਰਿਹਾ ਬਾਜੇ ਵਿੱਚ ਦੀ ਖੜ ਕੇ। ਕਪਤਾਨ, ਥੱਲੇ ਨਾ ਚੱਲ ਜਵੀਂ। ਮੌਸਮ ਸੋਹਣਾ ਹੈ। ਥੱਲੇ ਕੁੱਤੇ ਫਿਰਦੇ ਵਿਚਾਰੇ। ਉਹ ਸ਼ਿਵਾਲਿਆ, ਉੱਥੇ ਜਾਵਾਂਗੇ, ਚਾਹ ਪੀ ਕੇ ਹੁਣ ਮੱਥਾ ਟੇਕ ਕੇ ਆਵਾਂਗੇ। ਤੇ ਪੰਛੀ ਬੈਠੇ ਆ ਉੱਪਰ। ਦੀਦੀ, ਬਣ ਗਈ ਚਾਹ? ਰੱਖੋ ਪਾ ਕੇ, ਆ ਗਈ ਮੈਂ। ਚਾਹ ਪੀਨੇ ਆ, ਕਰਦੇ ਆ ਗੱਲਬਾਤ। ਪੁੱਛ ਕੇ ਭਾਜੀ ਨੂੰ ਖਜਾਉਂਦੀ, ਪੁੱਛ ਲੈ ਇੱਕ ਵਾਰ ਚਾਹ ਲੈਣੀ, ਭਾਜੀ ਕਹਿੰਦੇ ਲੈਣੀ ਆ। ਦੀਦੀ ਕਹਿੰਦੀ ਖਜਾਵਾਂ। ਦੀਦੀ ਬੋਲਿਓ ਆਦੇ ਆਦੇ, ਹੁਣ ਵਲੌਗ 'ਚ ਨਹੀਂ ਕਹਿੰਦੀ ਕਹਿਣਾ ਮੈਂ। ਆਦੇ ਇੱਧਰ ਯਾਦਾਂ ਲੈ ਜਾਣੇ ਇਕੱਠੇ ਕਰਕੇ ਇਹਨਾਂ ਦੇ ਮੈਂ ਵਲੌਗ ਦੇ ਵਿੱਚ। ਦੀਦੀ ਕਹੇ ਵੀ ਭਾਜੀ ਨੂੰ ਚਾਹ ਪੁੱਛਿਓ, ਚਾਹ ਪੁੱਛਿਓ ਦੀਦੀ, ਦੀਦੀ, ਇਹ ਦੀਦੀ, ਭਾਜੀ ਨੂੰ ਚਾਹ ਪੁੱਛੀ।
ਕੁੱਕੜ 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 ਨੇ ਮੇਰੇ ਕੁੱਕੜ।
ਦੀਦੀ ਪੁੱਛੀ ਮਾੜਾ ਜਿਹਾ। ਦੀਦੀ ਕਹਿੰਦੀ ਮੈਂ ਖਜਾਵਾਂ ਚਾਹ। ਭਾਜੀ ਤਾਂ ਹੀ ਚੜ ਗਏ ਵੀਡੀਓ ਦੇ ਮਾਰੇ। ਹੋ ਰਹੇ ਆ ਜੀ ਤਿਆਰ। ਬਿਊਟੀ ਮੇਕਅਪ ਆਰਟਿਸਟ ਆਏ ਹੋਏ ਨੇ ਸਾਡੇ ਕੋਲੇ ਤੇ ਮੇਰੇ ਕਰਲ ਕੀਤੇ ਨੇ ਤੇ ਕਰਨੀ ਤਾਂ ਮੈਂ ਗੁੱਤੀ ਹੈ ਵੈਸੇ, ਵਾਲ ਵੈਸੇ ਕਰਨੇ ਹੈਗੇ।
ਫੜ ਲੈ, ਦੰਦੀ ਨਹੀਂ ਮਾਰਦਾ।
ਤੇ ਤਿਆਰ ਹੋ ਕੇ ਅਸੀਂ ਤੇ ਉਰਵਸ਼ੀ ਦੇ ਸਾਵਾ ਪਾਉਣਾ, ਫਿਰ ਅਸੀਂ ਮੰਦਿਰ ਜਾਣਾ ਮੱਥਾ ਟੇਕਣ ਦੇ ਲਈ।
ਨਹੀਂ ਕੱਟਦਾ ਦੰਦੀ। ਫੜ ਲੈ, ਫੜ ਲੈ, ਕੁਛ ਨਹੀਂ ਕਹਿੰਦਾ।
ਤੇ ਇੱਕ ਬਣਾਵਾਂਗੇ ਛੋਟੀ ਜਿਹੀ ਇਸ ਤੋਂ ਬਾਅਦ ਵੀਡੀਓ। ਉਰਵਸ਼ੀ ਵੀ ਬਲਾਊਜ਼ ਪਾਈ ਫਿਰਦੀ ਹੈ ਇਕੱਲਾ ਤੇ ਤਿਆਰ। ਤੇ ਅੱਜ ਨੰਨੇ ਦੇ ਪੈ ਗਏ ਛਿੱਤਰ ਘਰੇ। ਨੰਨੇ ਕੰਧ ਉੱਤੇ ਇਹਨੇ ਕਰ ਦਿੱਤੀ ਪੇਂਟਿੰਗ। ਤੇ ਨੰਨੇ, ਨੰਨੇ ਕਿੰਨੇ ਛਿੱਤਰ ਪਏ ਅੱਜ? ਕੁੱਟ ਪਈ ਕਿੰਨੇ ਨੰਨੇ ਦੇ? ਨੰਨੇ ਦੇ ਪੈ ਗਈ ਅੱਜ ਕੁੱਟ।
ਨੰਨਾ ਅੱਜ ਸੁਧਰਿਆ ਹੋਇਆ।
ਨੰਨਾ ਅੱਜ ਸੁਧਰਿਆ ਹੈ, ਤਿਰੰਗਾ ਝੰਡਾ ਬਣਾ ਗਿਆ ਘਰ ਦੇ ਵਿੱਚ ਤੇ ਭਾਰਤ ਦੀ ਜ਼ਿਆਦੇ ਫੀਲਿੰਗ ਲੈ ਗਿਆ। ਭਾਰਤ ਮਾਤਾ ਦੀ ਝੰਡਾ ਹੀ ਬਣਾਤਾ ਘਰੇ।
ਨੰਨੇ, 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 ਹਨੂਮਾਨ ਜੀ ਬਣੀ।
ਇਧਰ ਆ ਕਪਤਾਨ, ਲੈ। ਕਪਤਾਨ ਲੈ।
ਤੇ ਅਸੀਂ ਦੇਖਦੇ ਹਾਂ ਨਵੇਂ ਕੱਪੜੇ ਪਾਉਣਾ ਕਿੱਦਾਂ ਦੀ ਲੁੱਕ ਆਉਂਦੀ ਹੈ, ਕੀ ਆਉਂਦਾ, ਦੇਖਦੇ ਹਾਂ ਉਸ ਤੋਂ ਬਾਅਦ ਆਪਾਂ।
ਕਪਤਾਨ ਲੈ। ਲੈ ਕਪਤਾਨ, ਆ ਜਾ। ਲੈ ਲੈ ਕਾਕੂ ਲੈ।
ਹੁਣ ਸ਼ਿਵ ਉਰਵਸ਼ੀ ਮੈਨੂੰ ਮੈਂ ਕਿਹਾ ਤੂੰ ਕਰ ਲੈ ਮਾੜੀ ਜਿਹੀ ਸੇਵਾ। ਇਹ ਬਣਾਉਣਾ ਸ਼ਿਵਾਲਿਆ ਬਣੂਗਾ ਇਹ ਪੂਰਾ ਵਧੀਆ, ਹਜੇ ਬਣਿਆ ਨਹੀਂ ਹੈਗਾ। ਦੀਦੀ ਪਾਣੀ ਨਾ ਡੋਲਿਓ ਅੰਦਰ ਹੁਣ।
ਆ ਕੱਢ
ਹਾਂ, ਪੈਰਾਂ ਤੇ ਪਾ ਦੋ ਮਾੜਾ ਜਿਹਾ। ਚਲੋ ਬਸ ਆਹ ਖਿੱਚ ਲਓ ਬਸ, ਅੰਦਰ ਤਾਂ ਆ ਹੀ ਗਈਆਂ। ਇੱਕ ਵਾਰ ਡੋਲਣਾ ਡੋਲ ਦੋ ਮੱਖੀਆਂ ਮੁੱਖੀਆਂ ਜੀਆਂ ਨਾ।
ਆ ਮੱਕੇ ਮੁੱਕੇ ਹੁੰਦੇ ਆ।
ਹਾਂ, ਕਰੋ ਸੇਵਾ। ਜਲ ਚੜਾਉਣੇ ਬਸ, ਰੋੜ ਦੋ ਇਹਦੇ ਨਾਲ ਹੀ। ਚਲੋ ਖਿੱਚ ਦੋ, ਅੰਦਰੋਂ ਖਿੱਚ ਲਿਆਓ।
ਥੋੜਾ ਜਿਹਾ ਦਿਖਾਓ।
ਮੈਂ ਕਿਹਾ ਚਲੋ ਥੋੜਾ ਜਿਹਾ ਬਲੌਗ ਬਣਾ ਲੈਂਦੇ ਆ ਦੀਦੀ ਦਾ ਵੀ ਸੇਵਾ ਕਰਦੇ ਹੁੰਦਾ। ਇੰਨੀ ਕੁ ਸੇਵਾ ਦੀਦੀ ਕਰਕੇ ਜਾਇਆ ਕਰੋ ਸਵੇਰੇ ਸਾਰੇ ਕੰਮ ਛੱਡ ਕੇ ਨਾ, ਇੰਨੀ ਕੁ ਡੇਲੀ ਕਰਕੇ ਜਾਓ ਹੀ ਜਾਓ, ਕੋਈ ਕਰੇ ਨਾ ਕਰੇ।
ਕੀ? ਨਹੀਂ ਆ ਭਾਈ ਨਹੀਂ ਗਾ।
ਹਾਂ, ਤੁਸੀਂ ਆਪਣੇ ਵੱਲੋਂ ਫਰਜ਼ ਪੂਰਾ ਕਰਕੇ ਜਾਓ। ਉਰਵਸ਼ੀ ਦੀ ਮੰਮੀ ਸੇਵਾ ਕਰ ਰਹੇ ਨੇ। होने जा रहे हैं रेडी, देखते हैं कैसे लगते हैं। इसके बाद हम रेडी होके क्या करेंगे, कैसी लुक आती है हम देखेंगे।
ਪਿੱਛੋਂ ਦੀ ਚੁੱਕੀ, ਪਿੱਛੋਂ ਦੀ ਆ।
एक तरफ के अभी कर्ल बाल हुए हैं। ਤੇ ਅਸੀਂ ਆਏ ਹੋਏ ਅੰਮ੍ਰਿਤਸਰ। ਤੇ ਹੁਣ ਬਿਊਟੀ ਨੇ ਮੇਰੇ ਸਿਰ ਦੇ ਵਾਲ ਪੱਟ ਤੇ ਪੱਟ ਤੇ, ਬਸ ਪੁੱਛਣਾ।
ਤੀਆਂ ਮਨਾਉਣ।
ਮੈਂ ਕਿਹਾ ਚੱਲ ਪੱਟ ਲਾ, ਪਰ ਮੈਨੂੰ ਸੋਹਣੀ ਲੱਗਣੀ ਚਾਹੀਦੀ ਮੈਂ।
ਤੁਸੀਂ ਤਾਂ ਮਾੜੇ ਜਿਹੇ ਵੀ ਨਹੀਂ ਸਹਿੰਦੇ।
ਨਹੀਂ ਨਹੀਂ, ਸਹਿ ਨਹੀਂ ਹੁੰਦਾ, ਬੁੜੇ ਹੋ ਗਏ ਹੁਣ, ਸਹਿ ਨਹੀਂ ਹੁੰਦਾ ਨਾ, ਸਹਿ ਨਹੀਂ ਹੁੰਦਾ ਤਾਂ ਨਹੀਂ ਹੁਣ ਇੰਨੀ ਤਾਕਤ ਨਹੀਂ ਹੈਗੀ ਕਿ ਵਾਲ ਪੱਟੇ ਸਾਡੇ ਕੋਈ।
ਖੇਲਦਾ ਉਹਦੇ ਤੇ।
ਤੇ beauty good artist makeup.
Finally ਤੁਸੀਂ ਕਿਹਾ ਗੁੱਡ ਆਰਟਿਸਟ ਨਹੀਂ।
ਆ ਦੇਖ ਫੁੱਲ ਗਈ ਸਾਡੀ ਬਿਊਟੀ।
ਨਹੀਂ ਤਾਂ ਮੰਮੀ ਨਹੀਂ ਵਧੀਆ ਨਹੀਂ।
ਕਿਆ ਮੈਂ ਬਿਊਟੀ ਗੁੱਡ ਆਰਟਿਸਟ। ਬਿਊਟੀ ਕਹਿੰਦੀ ਕਿਉਂ ਕਿਹਾ?
ਸਾਲਾਂ ਬਾਅਦ ਤਾਰੀਫ ਕੀਤੀ ਹੈ।
ਨਹੀਂ ਨਹੀਂ, ਬਿਊਟੀ ਬਹੁਤ ਸੋਹਣਾ ਕੰਮ ਕਰਦੀ ਆ। ਇੱਕ ਦਿਨ ਆਪਣਾ ਇੰਨਾ ਸੋਹਣਾ ਇਹਦਾ ਸੈਲੂਨ ਹੋਊਗਾ, ਨਾਮ ਹੋਊਗਾ।
ਨਾਮ ਹੋਊਗਾ। ਸਾਰਾ ਕੁਝ।
ਔਰ ਇਹ ਨਹੀਂ ਪਤਾ ਕਿਸ ਦੇ ਨਾਮ ਤੇ ਰੱਖੂਗੀ। ਮੈਂ ਕਿਹਾ ਨੀਲਮ ਸਟੂਡੀਓ ਰੱਖ ਲਾ ਤੇ ਬੱਲੇ ਬੱਲੇ ਹੋ ਜੂਗੀ ਤੇਰੀ।
ਤੁਹਾਡੇ ਨਾਂ ਤੇ ਜੇ ਮੈਂ ਰੱਖੂੰਗੀ ਨਾ, ਮਤਲਬ ਮੈਨੂੰ ਕਿਸੇ ਨੇ ਕਿਹਾ ਸੀ ਐਸਟ੍ਰੋਲੋਜਰ ਨੇ ਵੀ ਜਿੰਨਾ ਮੰਮੀ ਨੂੰ ਅੱਗੇ ਲੈ ਕੇ ਚੱਲेंगे ਉਨਾ ਅੱਗੇ ਚੱਲੇਂਗੇ।
ਹਾਂ ਹਾਂ, ਤੇ ਮੈਂ ਤਾਂ ਪਹਿਲਾਂ ਹੀ ਕਹਤਾ ਐਸਟ੍ਰੋਲੋਜੀ ਤੋਂ ਪਹਿਲਾਂ ਹੀ ਨੀਲਮ ਸਟੂਡੀਓ ਰੱਖੇਗੀ ਤੇ ਬੱਲੇ ਬੱਲੇ ਭੱਜ ਭੱਜ ਕੇ ਨੀਲਮ ਸਟੂਡੀਓ ਚੱਲੂਗਾ, ਕਿਉਂਕਿ ਨੀਲਮ ਦਾ ਨਾਮ ਚੱਲਦਾ ਵੈਸੇ ਹੀ, ਮਿੱਤਰਾਂ ਦਾ ਨਾਂ ਚੱਲਦਾ ਭਾਈ।
ਤੇ ਕੁਛ ਨਹੀਂ ਨਾ ਕਹਿੰਦਾ।
ਨੀਲਮ ਸਟੂਡੀਓ ਰੱਖਣਾ ਤੇ ਆਹ ਕਰਲ ਕਰਨੇ ਆ, ਮੈਂ ਤਾਂ ਕਿਤੇ
ਆ ਕਰ ਲੈ।
ਮੰਮੀ ਤੁਹਾਡੀ ਚੁੰਨੀ, ਮੰਮੀ ਆਨੇ ਤੁਹਾਡੀ ਸੂਟ ਦੀ ਐਸੀ ਤੈਸੀ ਕਰਤੀ ਕਪਤਾਨ ਨੇ।
ਏਦਾਂ ਛੱਡਣੇ ਆ। ਤੇ ਓਏ ਕਾਕਿਓ, ਉਹ ਬੱਚਿਓ, ਮੇਰਾ ਸੂਟ ਬੱਚਿਓ, ਉਰੋਂ ਅਸੀਂ ਚੱਕੀ ਯਾਰ। ਨੰਨੇ ਤੇਰੇ ਕੁੱਟ ਪੈ ਗਈ ਸੀ ਪੁੱਤ, ਹੁਣ ਫੇਰ ਪੈ ਜਾਣੀ ਤੇਰੇ।
ਉਹ ਵਾ ਕਪਤਾਨ ਤੁਹਾਡਾ।
ਕਪਤਾਨ, ਅੱਜ ਕਪਤਾਨ ਦੇ ਪੈ ਜਾਣੀ। ਤੇ ਮੇਰੀ ਬੇਟੀ ਦਾ ਇੱਕ ਦਿਨ ਬਹੁਤ ਸੋਹਣਾ ਸਟੂਡੀਓ ਹੋਊਗਾ।
ਵੱਡੇ ਵੱਡੇ ਆਰਟਿਸਟ ਮੇਕਅਪ ਕਰਨ ਆਇਆ ਕਰਨਗੇ ਬਿਊਟੀ ਕੋਲੋਂ,
ਕਰਵਾਉਣ।
ਕਰਵਾਉਣ ਆਇਆ ਕਰਨਗੇ। ਹੋ ਗਈ ਆ ਰੈਡੀ ਤੇ ਆ ਦੀਦੀ ਸਾਡੀ ਨਾ ਇਹ ਸਵੇਰ ਦੀ 20 ਗੇੜ ਤਾਂ ਬਾਜ਼ਾਰ ਚ ਲਾ ਆਈ ਆ ਹੈ, ਤੇ ਇਹ ਤਿਆਰ ਨਹੀਂ ਹੁੰਦੀ ਹੈਗੀ, ਕੀ ਗੱਲ
ਮੇਰੇ ਤੋਂ ਬਗੈਰ ਕੋਈ ਕੰਮ ਹੋ ਸਕਦਾ?
ਹੈ? ਸਾਨੂੰ ਪਰੌਂਠੇ ਪੁੱਛਦੀ, ਖਾ ਲਓ ਬਸ, ਬਾਅਦ ਚ ਖਾਣ, ਤਿਆਰ ਹੋ ਪਹਿਲਾਂ, ਅਸੀਂ ਨਹੀਂ ਕੁਛ ਖਾਣਾ।
ਮੇਰੇ ਤੋਂ ਬਗੈਰ ਕੰਮ ਹੋ ਸਕਦਾ ਕੋਈ?
ਔਰ ਵਸ਼ੀ ਸੋਹਣੀ ਹੋ ਗਈ ਆ, ਤਿਆਰ ਹੋ ਗਈ ਆ। ਤੇ ਅੰਸ਼
ਆ ਅੱਗੇ ਵਾਲੇ ਸਹੀ ਲੱਗਣ ਦੇ ਅੰਸ਼ੂ, ਅੰਸ਼ੂ।
ਆ ਵੇਖ ਮੇਰੀ ਦੀਦੀ ਇਹਦੇ। ਨਹੀਂ ਭੈਣ, ਤੂੰ ਤਿਆਰ ਹੋਣਾ ਕਿ ਨਹੀਂ ਹੋਣਾ?
ਬਾਜ਼ਾਰ ਦੇ ਕੰਮ ਕਰਾ ਕੇ ਤਿਆਰ ਹੋਣਾ।
ਆਹ ਦੇਖ ਲੈ ਮੈਂ ਕਿੱਦਾਂ ਸੋਹਣਾ ਸੂਟ ਪਾਇਆ, ਇੱਦਾਂ ਦਾ ਸੂਟ ਕੱਢ ਕੇ ਪਾ ਲੈਂਦੀ ਜੇ ਤੇਰੇ ਨਾਲ ਤਾਂ ਤੂੰ ਪਾ ਲੈ, ਮੈਂ ਲਾ ਲੂੰਗੀ।
ਠੀਕ ਹੈ। ਠੀਕ ਹੈ।
ਤਿਆਰ ਹੋ ਜਾ।
ਬਸ 2 ਮਿੰਟ।
ਕਹਿੰਦੀ ਮੈਂ ਤੇਰੇ ਗਮਲੇ ਗਮਲੇ ਕੀ ਲੈ ਕੇ ਆਈ ਆ?
ਚੱਲ ਬੰਦ ਕਰ ਦੇ।
ਕਿਉਂ?